ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਨੇ ਪਿਛਲੇ ਦਿਨੀ ਜਥੇਦਾਰ ਦੇ ਤੌਰ ਦੇ ਉੱਪਰ ਜੋ ਭੂਮਿਕਾ ਨਿਭਾਈ ਹੈ, ਉਸ ਤੋਂ Jammu Kashmir ਦੀਆਂ ਸਿੱਖ ਸੰਗਤਾਂ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆ ਰਹੀਆਂ ਨੇ। ਸੰਗਤ ਕਾਫੀ ਚਿੰਤਾ ਦੇ ਵਿੱਚ ਹੈ ਅਤੇ Giani Raghbir Singh ਦੇ ਫੈਸਲਿਆਂ ਤੇ ਇਤਰਾਜ਼ ਵੀ ਉਹਨਾਂ ਦੇ ਵੱਲੋਂ ਜ਼ਾਹਿਰ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਵੱਡੇ ਸਵਾਲ ਅਸੀਂ ਖੜੇ ਕਰ ਰਹੇ ਹਾਂ। ਉਹਨਾਂ ਇਹ ਵੀ ਕਿਹਾ ਹੈ ਕਿ ਇੱਕ ਕੀਰਤਨੀ ਰਾਗੀ ਦਰਸ਼ਨ ਸਿੰਘ ਦੇ ਕੀਰਤਨ ਕਰਵਾਉਣ ਨੂੰ ਲੈ ਕੇ ਪੰਦਰਾਂ ਜੁਲਾਈ ਨੂੰ ਜ਼ਿਲ੍ਹਾ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਦੇ ਪ੍ਰਧਾਨ ਰਣਜੀਤ ਸਿੰਘ ਟੋੜਾ ਅਤੇ ਖਜ਼ਾਨਚੀ ਜਗਪਾਲ ਸਿੰਘ, ਗੁਰਮੀਤ ਸਿੰਘ, ਜਗਜੀਤ ਸਿੰਘ ਅਤੇ ਸੋਮਨਾਥ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੁਲਾ ਕੇ ਸਜ਼ਾ ਸੁਣਾਈ ਗਈ ਹੈ। ਇਸ ਦੇ ਉੱਪਰ ਜਦੋਂ Giani Raghbir Singh ਨੇ ਆਪਣੀ ਪੂਰੀ ਤਾਕਤ ਦਿਖਾਉਂਦੇ ਹੋਏ ਪੁੱਛਿਆ ਕਿ ਤੁਸੀਂ ਆਪਣੀ ਗਲਤੀ ਮੰਨਦੇ ਹੋ ਕਿ ਨਹੀਂ, ਤੇ ਬਾਅਦ ਵਿੱਚ ਪੰਜਾਂ ਸਿੱਖਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਲਿਖਤੀ ਸਪਸ਼ਟੀਕਰਨ ਦੇਣ ਦਾ ਹੁਕਮ ਵੀ ਜਾਰੀ ਕੀਤਾ ਗਿਆ। ਪਰ ਦੂਸਰੇ ਪਾਸੇ ਜੰਮੂ ਦੇ ਇੱਕ ਕੀਰਤਨੀ ਰਾਗੀ ਜਗਤਾਰ ਸਿੰਘ ਨੂੰ ਉਸੇ ਦਿਨ ਸਿਰੋਪਾਉ ਦੇ ਕੇ Jammu Kashmir ਸਟੇਟ ਦਾ ਐਡਵਾਈਜ਼ਰ ਅਤੇ ਕੋਆਰਡੀਨੇਟਰ ਨਿਯੁਕਤ ਕਰਨ ਦੇ ਉੱਪਰ ਸਕੱਤਰੇਤ ਵਿਖੇ Giani Raghbir Singh ਅਤੇ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵੱਲੋਂ ਸਿਰੋਪਾਉ ਦੇ ਕੇ ਸਤਿਕਾਰਿਆ ਗਿਆ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਨਵੇਂ ਥਾਪੇ Jammu Kashmir ਸਟੇਟ ਦਾ ਐਡਵਾਈਜ਼ਰ ਅਤੇ ਕੋਆਰਡੀਨੇਟਰ ਕੀਰਤਨੀ ਰਾਗੀ ਜਗਤਾਰ ਸਿੰਘ ਜੰਮੂ ਤੇ ਗੋਲਕ ਚੋਰੀ ਦਾ ਪਹਿਲਾਂ ਤੋਂ ਹੀ ਵੱਡਾ ਇਲਜ਼ਾਮ ਲੱਗਿਆ ਹੋਇਆ ਹੈ। ਇਹੀ ਨਹੀਂ, ਇਸ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਭੇਜਣ ਦੇ ਲਈ ਕਬੂਤਰਬਾਜ਼ੀ ਦੇ ਵੀ ਦੋਸ਼ ਜਗਤਾਰ ਸਿੰਘ ਜੰਮੂ ਦੇ ਉੱਪਰ ਪਹਿਲਾਂ ਹੀ ਲੱਗੇ ਹੋਏ ਨੇ। ਜੰਮੂ ਦੀ ਸਿੱਖ ਸੰਗਤ ਨੇ ਸਪਸ਼ਟ ਸਵਾਲ ਕਰਦਿਆਂ ਕਿਹਾ ਹੈ ਕਿ ਜੇਕਰ ਇੱਕ ਕੀਰਤਨੀ ਰਾਗੀ ਦਰਸ਼ਨ ਸਿੰਘ ਦੇ ਕੀਰਤਨ ਕਰਵਾਉਣ ਵਾਲਿਆਂ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਤਾਂ ਉਸੇ ਤਰ੍ਹਾਂ ਜਥੇਦਾਰ Giani Raghbir Singh ਦਾ ਫਰਜ਼ ਬਣਦਾ ਸੀ ਕਿ ਕੀਰਤਨੀ ਰਾਗੀ ਜਗਤਾਰ ਸਿੰਘ ਜੰਮੂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਕੀਤਾ ਜਾਂਦਾ। ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਨੇ ਉਸ ਨੂੰ ਸਿਰੋਪਾਉ ਦੇ ਕੇ ਅਤੇ ਫਿਰ ਅਗਲੇ ਦਿਨ ਜੰਮੂ ਦੇ ਵਿੱਚ ਉਸ ਦੇ ਘਰ ਅਹੁਦੇ ਦੀ ਵਧਾਈ ਦੇਣ ਦੇ ਵਾਸਤੇ ਖੁਦ ਚੱਲ ਕੇ ਆਉਣਾ ਇਸ ਗੱਲ ਦਾ ਸ਼ੱਕ ਪੈਦਾ ਕਰਦਾ ਹੈ ਕਿ Giani Raghbir Singh ਆਪਣੇ ਅਹੁਦੇ ਦੀ ਸ਼ਰੇਆਮ ਦੁਰਵਰਤੋਂ ਕਰ ਰਹੇ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਕੁਝ ਅਰਸਾ ਪਹਿਲਾਂ ਜੰਮੂ ਦੇ ਸਿੱਖਾਂ ਨੇ ਅਕਾਲ ਤਖਤ ਸਾਹਿਬ ਵਿਖੇ ਵੀ ਕੀਰਤਨੀ ਰਾਗੀ ਜਗਤਾਰ ਸਿੰਘ ਜੰਮੂ ਦੀ ਗੋਲਕ ਚੋਰੀ ਦੀ ਸ਼ਿਕਾਇਤ ਭੇਜੀ ਸੀ, ਪਰ ਉਸ ਸ਼ਿਕਾਇਤ ਦੇ ਉੱਪਰ ਕੋਈ ਅਮਲ ਹੋਇਆ ਹੀ ਨਹੀਂ ਜਾਪਦਾ। ਵਿਸ਼ਵ ਭਰ ਦੇ ਸਿੱਖਾਂ ਦੀ ਨਿਰਾਦਰੀ ਕੀਤੀ ਗਈ ਹੈ, ਜਦੋਂ ਕਿ ਪ੍ਰੋਫੈਸਰ ਦਰਸ਼ਨ ਸਿੰਘ ਦੇ ਕੀਰਤਨ ਦੇ ਮਾਮਲੇ ਦੀ ਸ਼ਿਕਾਇਤ ਅਕਾਲ ਤਖਤ ਸਾਹਿਬ ਦੇ ਉੱਪਰ ਪਹੁੰਚਾਉਣ ਵਾਲੇ ਧੜੇ ਤੇ ਇਹ ਦੋਸ਼ ਲੱਗੇ ਨੇ ਕਿ ਉਹ ਨਾਗਪੁਰ ਦੇ ਇਸ਼ਾਰੇ ਦੇ ਉੱਪਰ ਦਸਮ ਗ੍ਰੰਥ ਨੂੰ ਗੁਰੂ ਦੇ ਬਰਾਬਰ ਮੰਨ ਰਹੇ ਸੀ ਅਤੇ ਅਕਸਰ ਹੀ ਨਗਰ ਕੀਰਤਨ ਦੇ ਵਿੱਚ ਤਿਲਕ ਲਗਾ ਕੇ ਵਿਚਰਦੇ ਰਹਿੰਦੇ ਸੀ। ਖੈਰ, ਇਸ ਸਭ ਦੇ ਦਰਮਿਆਨ ਵੱਡੀ ਗੱਲ ਇਹ ਹੈ ਕਿ ਵਿਸ਼ਵ ਭਰ ਦੀਆਂ ਸਿੱਖ ਸੰਗਤਾਂ ਜਥੇਦਾਰ Giani Raghbir Singh ਤੋਂ ਜਵਾਬ ਮੰਗ ਰਹੇ ਨੇ, ਪਰ ਹੁਣ ਉਹਨਾਂ ਦੇ ਵੱਲੋਂ ਕਦੋਂ ਆਵੇਗਾ ਜਵਾਬ ਅਤੇ ਕਦੋਂ ਉਹਨਾਂ ਦੇ ਵੱਲੋਂ ਸਾਰੀ ਦੀ ਸਾਰੀ ਗੱਲਬਾਤ ਤੋਂ ਪਰਦਾ ਚੁੱਕਣ ਦੀ ਗੱਲਬਾਤ ਕਹੀ ਜਾਵੇਗੀ, ਇਸ ਦੇ ਉੱਪਰ ਸਾਰਿਆਂ ਦੀਆਂ ਨਜ਼ਰਾਂ ਲਗਾਤਾਰ ਬਣੀਆਂ ਹੋਈਆਂ ਨੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।